ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਰੱਬੀ ਰੂਹ ਡਾਕਟਰ ਸੋਹਣ ਸਿੰਘ ਜੀ ਪਪਰਾਲੀ ਦੀ ਹੱਥ ਲਿਖਤ ਕਿਤਾਬ ਬਿਖਮ ਮਾਰਗ ਨੂੰ ਉਹਨਾਂ ਦੇ ਸ਼ਬਦਾਂ ਵਿੱਚ ਹੀ ਲੜੀਵਾਰ ਰੂਪ ਵਿੱਚ ਬਿਆਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਹੈ। ਅਕਾਲ ਪੁਰਖ ਜੀ ਅੱਗੇ ਦੋਵੇਂ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਹੈ ਕਿ ਆਪ ਜੀ ਆਪਣਾ ਮਿਹਰ ਭਰਿਆ ਹੱਥ ਰੱਖ ਕੇ ਦਾਸ ਕੋਲੋਂ ਸੇਵਾ ਕਰਾ ਲੈਣੀ ਜੀ। ਸ਼ੁਰੂ ਕਰਦੇ ਹਾਂ ਭੂਮਿਕਾ। ਆਮ ਕਹਾਵਤ ਹੈ, ਬਾਣੀ ਪੜ੍ਹਨਾ ਕੰਮ ਮਹਾਨਾ, ਪਰ ਇਸ ਤੇ ਉਪਜੇ ਨਹੀਂ ਆਤਮ ਗਿਆਨਾ। ਬੇਸ਼ੱਕ ਅਸੀਂ ਆਏ ਹੀ ਬਾਣੀ ਪੜ੍ਹਨ ਸੁਣਨ ਲਈ ਹਾਂ, ਗੁਰਬਾਣੀ ਤੋਂ ਬਿਨਾਂ ਜੀਵਨ ਨਿਫਲ ਹੈ, ਪਰ ਕੇਵਲ ਪੜ੍ਹਨਾ ਜਿਵੇਂ ਅੱਜ ਕੱਲ੍ਹ ਹੋ ਰਿਹਾ ਹੈ, ਉਹ ਸਾਨੂੰ ਮੰਜ਼ਿਲ ਤੇ ਨਹੀਂ ਪਹੁੰਚਾ ਸਕਦਾ। ਪੜ੍ਹਨ ਤੋਂ ਅੱਗੇ ਬਹੁਤ ਸਟੇਜਾਂ ਹਨ, ਜਿਵੇਂ ਧਿਆਨ ਨਾਲ ਸੁਣਨਾ, ਕੰਠ ਕਰਨਾ, ਜਪ ਕਰਨਾ ਆਦਿ। ਕੇਵਲ ਪੜ੍ਹਨ ਨਾਲ ਆਤਮ ਨੂੰ ਨਹੀਂ ਮਿਲਿਆ ਜਾ ਸਕਦਾ, ਆਤਮ ਨਾਲ ਹੀ ਪਰਮਾਤਮਾ ਮਿਲ ਸਕਦਾ ਹੈ। ਮੁੰਡਕਾ ਉਪਨਿਸ਼ਦ ਵਿੱਚ ਬੜੀ ਲੰਮੀ ਚੌੜੀ ਵਿਆਖਿਆ ਹੈ ਕਿ ਕੁਝ ਅਧਿਆਤਮ ਕਰਮ ਹੇਠਲੀ ਲੋਅਰ ਨੌਲੇਜ ਹੈ, ਕੁਝ ਉੱਚੀ ਹਾਇਰ ਨੌਲੇਜ ਹੈ। ਇਸ਼ਟ ਨੂੰ ਚੜ੍ਹਾਵਾ ਚੜ੍ਹਾਉਣਾ, ਕੇਵਲ ਪਾਠ ਪਠਨ ਕਰਨਾ, ਬਲੀ ਦੇਣੀ, ਅਖੌਤੀ ਦਾਨ ਪੁੰਨ, ਇਹ ਸਭ ਹੇਠਲੇ ਦਰਜੇ ਦੇ ਅਧਿਆਤਮਕ ਕਰਮ ਹਨ। ਇਹ ਸੰਸਾਰ ਕਰਦਾ ਹੈ। ਇਹ ਕਰਨੇ ਸੌਖੇ, ਮਹਿੰਗੇ ਅਤੇ ਨਸ਼ਵਰ ਹਨ। ਭਗਤ ਅਜਿਹੇ ਪ੍ਰੇ ਕਰਮ ਨਹੀਂ ਕਰਦਾ, ਉਹ ਤਾਂ ਸ਼੍ਰੇਅ ਕਰਮ ਕਰਦਾ ਹੈ ਜੋ ਕਰਨੇ ਔਖੇ, ਸਸਤੇ ਤੇ ਪਾਇਦਾਰ ਹੁੰਦੇ ਹਨ। ਉਹ ਫਲੀਭੂਤ ਵੀ ਹੁੰਦੇ ਹਨ, ਪਰਮਾਤਮਾ ਨਾਲ ਇੱਕਮਿਕਤਾ ਵੀ ਕਰਵਾਉਂਦੇ ਹਨ। ਨਾਮ ਜਪਣਾ ਔਖਾ ਹੈ, ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਖੰਡ ਪਾਠ ਕਰਨਾ ਕਰਵਾਉਣਾ ਸੌਖਾ ਹੈ। ਗੁਰਮਤਿ ਅਨੁਸਾਰ ਸਾਨੂੰ ਸ਼੍ਰੇਅ ਕਰਮ ਕਰਨੇ ਹਨ। ਗੁਰਵਾਕ ਹੈ, ਸਸਤ ਵਖਰ ਤੂੰ ਘਿੰਨੇ ਨਾਹੀ, ਪਾਪੀ ਬਾਧਾ ਰੇ ਨਾਇਆ। ਹੇ ਮਨਾ, ਤੂੰ ਸੌਖਾ ਤੇ ਸਸਤਾ ਨਾਮ ਤਾਂ ਨਹੀਂ ਜਪਦਾ, ਖਰੀਦਦਾ, ਪਰ ਗੁੰਝਲਦਾਰ ਕਰਮ ਕਰਕੇ ਹੋਰ ਹੀਣ ਵਿੱਚ ਬੰਨ ਹੋ ਜਾਂਦਾ ਹੈ। ਕਰਮ ਧਰਮ ਬੰਧਨ ਬਣ ਜਾਂਦੇ ਹਨ। ਇਸ ਲਈ ਸਮੱਗਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਨਾਮ ਤੋਂ ਬਿਨਾਂ ਹੋਰ ਕਰਮ ਧਰਮ ਸਭ ਹਕੀਰ ਅਤੇ ਹੇਚ ਮੰਨੇ ਹਨ। ਫਰਮਾਨ ਹੈ, ਪੁੰਨ ਦਾਨ ਜਪ ਤਪ ਜੇਤੇ ਸਭ ਉੱਪਰ ਨਾਮ। ਨਾਮ ਪ੍ਰਭੂ ਦਾ ਹਉਮੈ ਟੁੱਟ ਕੇ ਪੈਦਾ ਹੁੰਦਾ ਹੈ ਤੇ ਬਾਕੀ ਪੁੰਨ ਦਾਨ ਜਪ ਤਪ ਸਭ ਹਉਮੈ ਵਧਾਉਂਦੇ ਹਨ। ਪਰਮਾਤਮਈ ਕਰਮ ਜਿਹੜੇ ਉੱਪਰਲੀ ਨੌਲੇਜ ਹੈ, ਉਹਨਾਂ 'ਚ ਰੱਬ ਦਾ ਨਾਂ ਜਪਣਾ, ਸੰਗਤ ਕਰਕੇ ਸੰਗਤ ਨੂੰ ਮਿਲਣਾ, ਗੁਰੂ ਦਾ ਮਿਲਾਪ ਅਤੇ ਹਉਮੈ ਰਹਿਤ ਹੋ ਕੇ ਸੇਵਾ ਕਰਨੀ ਸ਼ਾਮਲ ਹੈ।
ਰੂਹਾਨੀ ਜੀਵਨ ਵਿੱਚ ਆਉਂਦੇ ਸਟੈਪ ਜੋ ਹੇਠਲੇ ਦਰਜੇ ਤੇ ਹਨ, ਹੇਠ ਲਿਖੇ ਹਨ। ਕੇਵਲ ਪਾਠ ਪਠਨ ਕਰਨਾ, ਵਿਆਕਰਨ ਦੀ ਵਿਚਾਰ, ਉਚਾਰਨ ਵਿਧੀ, ਇਤਿਹਾਸ ਆਦਿ ਵੀ ਚੰਗੇ ਪਰ ਹੇਠਲੀ ਨੌਲੇਜ 'ਚ ਆ ਜਾਂਦੇ ਹਨ। ਬਿਨਾਂ ਗੰਭੀਰਤਾ ਤੋਂ ਸੰਗਤ ਕਰਨੀ, ਮਿਲਣੀ ਨਹੀਂ ਸ਼ਾਮਲ। ਅਖੌਤੀ ਪੁੰਨ ਦਾਨ ਕਰਨਾ ਜੋ ਹੋਰ ਹਉ ਵਧਾਉਂਦੇ ਹਨ, ਕੰਠ ਕਰਨਾ, ਬਿਨਾਂ ਧਿਆਨ ਤੋਂ ਸੁਣਨਾ, ਕਥਾ ਕਰਨੀ ਆਦਿ ਹਨ। ਇਹ ਸਭ ਗੁਰੂ ਭੇਟਾ ਤੋਂ ਉਰਾਰ ਦੀ ਅਵਸਥਾ ਹੈ। ਗੁਰੂ ਭੇਟ ਹੋਣ ਤੋਂ ਬਾਅਦ ਅੰਦਰ ਦੀ ਤਬਦੀਲੀ ਕਰਕੇ ਵਾਪਰਦੇ ਕਰਮ ਇਹ ਹਨ। ਨੰਬਰ ਇੱਕ, ਨਿਰਮਲ ਭਾਉ ਪੈਣਾ। ਨੰਬਰ ਦੋ, ਵਿਵੇਕ ਉਤਪੰਨ ਹੋਣਾ। ਨੰਬਰ ਤਿੰਨ, ਬੈਰਾਗ। ਨੰਬਰ ਚਾਰ, ਨਾਮ ਦੀ ਪ੍ਰਾਪਤੀ। ਇਹ ਸਾਰੇ ਨਿਰਮਲ ਕਰਮ ਭੇਟਾ ਤੋਂ ਬਾਅਦ ਗੁਰੂ ਵੱਲੋਂ ਬਖਸ਼ਿਸ਼ ਕੀਤੇ ਜਾਂਦੇ ਹਨ। ਇਹ ਸਾਡੇ ਵੱਸ ਦੀ ਗੱਲ ਨਹੀਂ ਹੈ। ਅਸੀਂ ਤਾਂ ਪ੍ਰੇ ਕਰਮ ਜੋ ਨਿਚਲੀ ਅਵਸਥਾ ਦੇ ਕਰਮ ਹਨ ਉਹੀ ਕਰ ਸਕਦੇ ਹਾਂ। ਉਹ ਵੀ ਪੂਰਬ ਦੇ ਸੰਸਕਾਰਾਂ ਨਾਲ ਜੁੜੇ ਹਨ। ਜਿਹੜੇ ਪ੍ਰੇ ਕਰਮ ਹਨ ਉਹ ਨਾਸ਼ਵਾਨ ਹਨ ਤੇ ਨਾਸ਼ਵਾਨ ਪੈਰਿਸ਼ੇਬਲ ਕਰਮ ਸਾਨੂੰ ਰੂਹਾਨੀ ਨਹੀਂ ਬਣਾ ਸਕਦੇ। ਇਹਨਾਂ ਹੇਠਲੇ ਦਰਜੇ ਦੇ ਕਰਮਾਂ ਨਾਲ ਉੱਪਰਲੀ ਅਵਸਥਾ ਬਣਨ ਦੀ ਭੂਮਿਕਾ ਜ਼ਰੂਰ ਬੰਨ੍ਹੀ ਜਾਂਦੀ ਹੈ, ਪਰ ਇਹ ਉੱਪਰਲੀ ਅਵਸਥਾ ਗੁਰੂ ਦੀ ਅਨਾਇਤ ਗ੍ਰੇਸ ਤੇ ਨਿਰਭਰ ਹੈ। ਪ੍ਰੇ ਕਰਮ ਰਿਲੇਟਿਵ ਹਨ, ਇਹ ਸੁਪਰੀਮ ਨਹੀਂ ਹਨ। ਇਹਨਾਂ ਦਾ ਕਿਸੇ ਨਾ ਕਿਸੇ ਤਰ੍ਹਾਂ ਦਾ ਰਿਲੇਸ਼ਨ ਹੈ, ਪਰ ਪਰਮਾਤਮਈ ਕਰਮ ਨਾਨ ਰਿਲੇਟਿਵ ਹਨ, ਇਹ ਸੁਪਰੀਮ ਹਨ। ਇਹ ਕਿਸੇ ਹੋਰ ਨਾਲ ਸੰਬੰਧ ਰਿਲੇਸ਼ਨ ਨਹੀਂ ਰੱਖਦੇ। ਰੱਬ ਖੁਦ ਵੀ ਨਾਨ ਰਿਲੇਟਿਵ ਹੈ। ਗੁਰੂ ਭੇਟਾ, ਨਿਰਮਲ ਭਾਉ, ਵਿਵੇਕ, ਨਾਮ, ਇਹ ਸਭ ਨਾਨ ਰਿਲੇਟਿਵ ਹਨ। ਰੱਬ ਦੀ ਤਰ੍ਹਾਂ ਹੀ ਪੂਰੇ ਪਰਫੈਕਟ ਹਨ, ਐਬਸੋਲਿਊਟ ਹਨ। ਆਤਮਾ ਵੀ ਕਿਸੇ ਹੱਦ ਤੱਕ ਸੰਬੰਧ 'ਚ ਹੈ, ਆਜ਼ਾਦ ਨਹੀਂ। ਲਿਬੜੇ ਮਨ ਅਤੇ ਇੰਦਰੀਆਂ ਨਾਲ ਰਹਿਣ ਕਾਰਨ ਆਤਮਾ ਵੀ ਮੈਲੀ ਹੈ, ਇਹ ਸੁਪਰੀਮ ਨਹੀਂ ਹੈ। ਵੇਦ ਉਪਨਿਸ਼ਦ ਆਤਮਾ ਨੂੰ ਰੱਬ ਦੀ ਤਰ੍ਹਾਂ ਸੁਪਰੀਮ ਅਤੇ ਨਾਨ ਰਿਲੇਟਿਵ ਮੰਨਦੇ ਹਨ, ਪਰ ਗੁਰਬਾਣੀ ਸਾਨੂੰ ਦੱਸਦੀ ਹੈ ਕਿ ਮਗਰੋਂ ਜਾ ਕੇ ਜਦੋਂ ਨਾਮ ਰਸ ਪੀਣ ਲੱਗਦੀ ਹੈ ਤਾਂ ਆਤਮਾ ਨਿਰਮਲ ਹੋ ਨਿਬੜਦੀ ਹੈ। ਗੁਰਵਾਕ ਹੈ, ਮੈਲੀ ਕਾਇਆ ਹੰਸ ਸਮੇਤ। ਕੋਈ ਵੀ ਮੈਲੀ ਚੀਜ਼, ਵਸਤੂ ਪਰਫੈਕਟ ਅਤੇ ਨਾਨ ਰਿਲੇਟਿਵ ਨਹੀਂ ਹੋ ਸਕਦੀ। ਰੱਬ, ਗੁਰੂ, ਗੁਰੂ ਕੀ ਸੰਗਤ ਤੋਂ ਬਿਨਾਂ ਰੱਬ ਦੀ ਬਣਾਈ ਦੇਵਤਿਆਂ ਸਮੇਤ ਹਰ ਵਸਤੂ ਕ੍ਰੀਏਸ਼ਨਸ ਮੈਲੀ ਹੈ, ਰਿਲੇਟਿਵ ਹੈ। ਰੂਹਾਨੀਅਤ ਜਾਂ ਨੂਰਾਨੀਅਤ ਸਬਜੈਕਟਿਵ ਹੈ। ਰੱਬ ਕਿਉਂਕਿ ਆਬਜੈਕਟ ਨਹੀਂ ਹੈ, ਸਬਜੈਕਟ ਹੈ, ਇਸ ਲਈ ਉਸ ਨੂੰ ਪਾਉਣ ਵਾਲੀ ਅਵਸਥਾ ਵੀ ਸਬਜੈਕਟਿਵ ਹੈ। ਕੋਈ ਵੀ ਬੰਦਾ ਜੋ ਆਬਜੈਕਟਸ, ਵਸਤਾਂ 'ਚ ਕੋਈ ਆਸ਼ਾ ਰੱਖਦਾ ਹੈ, ਉਹ ਰੂਹਾਨੀ ਨਹੀਂ ਹੋ ਸਕਦਾ। ਰੱਬ ਨੂੰ ਪਾਉਣਾ ਕੇਵਲ ਸਬਜੈਕਟਿਵ ਚੀਜ਼ ਰਾਹੀਂ ਹੀ ਹੋ ਸਕਦਾ ਹੈ। ਮਨ ਅਤੇ ਆਤਮਾ ਸਬਜੈਕਟਿਵ ਹਨ, ਇਹਨਾਂ ਰਾਹੀਂ ਹੀ ਪਰਮਾਤਮਈ ਹੋ ਸਕੀਦਾ ਹੈ। ਬਾਹਰਲੀ ਚੀਜ਼ਾਂ, ਸੁਗੰਧੀਆਂ, ਦੁੱਧ, ਫਲ ਇਸ਼ਟ ਨੂੰ ਚੜਾਉਣ ਨਾਲ ਉਸ ਨੂੰ ਪਾਇਆ ਨਹੀਂ ਜਾ ਸਕਦਾ, ਕਿਉਂਕਿ ਇਹ ਆਬਜੈਕਟਸ ਹਨ। ਇਹ ਵਸਤਾਂ ਸੰਗਤ ਲਈ ਅੱਛੀਆਂ ਹਨ, ਪਰ ਬ੍ਰਹਮ ਪਾਉਣ ਲਈ ਨਹੀਂ। ਰੂਹਾਨੀ ਬੰਦਾ ਕਦੇ ਵੀ ਹਾਈਪੋਕ੍ਰੇਸੀ, ਉੱਪਰੋਂ ਹੋਰ ਤੇ ਹੇਠਾਂ ਹੋਰ, ਅਤੇ ਪਬਲਿਕ ਪੂਜਾ 'ਚ ਵਿਸ਼ਵਾਸ ਨਹੀਂ ਕਰਦਾ। ਉਸ ਲਈ ਨਾਮ ਤੋਂ ਬਗੈਰ ਕੋਈ ਪੂਜਾ ਨਹੀਂ ਹੈ। ਭੁੱਲਿਆ ਭਟਕਦਾ ਸੰਸਾਰ ਪੂਜਾ 'ਚ ਲੱਗਾ ਹੈ, ਨਾਮ ਵਾਲਾ ਕੋਈ ਵਿਰਲਾ ਹੀ ਹੁੰਦਾ ਹੈ। ਬਿਨ ਨਾਮੇ ਹੋਰ ਪੂਜ ਨਾ ਹੋਵੀ, ਭਰਮ ਭੁੱਲੀ ਲੋਕਾਈ। ਸਤੋਗੁਣ ਮਾਇਆ ਦਾ ਸ੍ਰੇਸ਼ਟ ਗੁਣ ਹੈ। ਸਤੋਗੁਣੀ ਸੱਚ ਬੋਲਦਾ ਹੈ, ਪੁੰਨਦਾਨ ਕਰਦਾ ਹੈ ਤੇ ਰੱਬ ਦਾ ਖਿਆਲ ਵੀ ਕਰਦਾ ਹੈ, ਪਰ ਹੁੰਦਾ ਸਭ ਬਰੀਕ ਹਉਮੈ ਅਤੇ ਮਾਇਆ ਵਿੱਚ ਹੈ, ਕਿਉਂਕਿ ਗੁਣ ਹੀ ਮਾਇਆ ਦਾ ਹੈ, ਰਜੋ ਤਮੋ ਸਤੋ। ਜਦੋਂ ਗੁਰੂ ਕਿਰਪਾ ਵਾਪਰਦੀ ਹੈ ਤਾਂ ਮਾਇਆ ਹਉਮੈ ਟੁੱਟਦੀ ਹੈ। ਅਸਲੀ ਸਟੇਜ ਰੂਹਾਨੀਅਤ ਦੀ ਹੈ, ਜਿਸ ਨੂੰ ਸਪਿਰਚੁਅਲਿਟੀ ਕਹਿੰਦੇ ਹਾਂ। ਇਸ 'ਚ ਆਤਮਾ ਦਾ ਪ੍ਰਮੁੱਖ ਰੋਲ ਹੈ। ਮਨੂਆ ਹਿਰਦੇ 'ਚ ਚਲਾ ਜਾਂਦਾ ਹੈ। ਆਤਮਾ ਨਾਮ ਰਸ ਪੀ ਕੇ ਮਖਮੂਰ ਹੋ ਜਾਂਦੀ ਹੈ। ਸਾਰੇ ਇੰਦਰੇ ਤੇ ਮਨ, ਹਿਰਦੇ, ਬੁੱਧੀ ਆਦਿ ਆਤਮਮਈ ਹੋ ਜਾਂਦੇ ਹਨ। ਇਸ ਤੋਂ ਵੀ ਅੱਗੇ ਨੂਰਾਨੀਅਤ ਹੈ, ਡਿਵਿਨਿਟੀ ਹੈ। ਆਤਮਾ ਸਮੇਤ ਸਾਰੇ ਇੰਦਰੇ, ਮਨ, ਬੁੱਧੀ, ਹਿਰਦਾ ਆਦਿ ਦਿਵ ਬਣ ਜਾਂਦੇ ਹਨ ਜਾਂ ਕਹੋ ਪਰਮਾਤਮਮਈ ਹੋ ਜਾਂਦੇ ਹਨ। ਦ੍ਰਿਸ਼ਟੀ ਸਮਸਰ ਹੋ ਜਾਂਦੀ ਹੈ। ਜਿਹੜੀ ਵਿਵੇਕ ਦ੍ਰਿਸ਼ਟੀ ਰੂਹਾਨੀਅਤ 'ਚ ਹੁੰਦੀ ਹੈ, ਉਹ ਸਮਦ੍ਰਿਸ਼ਟੀ ਹੋ ਜਾਂਦੀ ਹੈ। ਆਤਮਮਈ ਹੋਣਾ ਮਾਇਆ ਤੋਂ ਤਾਂ ਉੱਪਰ ਹੈ, ਪਰ ਇਹ ਰਿਲੇਟਿਵ ਹੈ, ਨਾਨ ਰਿਲੇਟਿਵ ਨਹੀਂ। ਮਹਾਤਮਾ ਬੁੱਧ ਇਸ ਅਵਸਥਾ ਵਿੱਚ ਆਉਂਦੇ ਹਨ। ਚੇਤੇ ਰਹੇ ਕਿ ਸਰਵਣ ਭਗਤ, ਮਹਾਤਮਾ ਬੁੱਧ, ਧਿਆਨੂ ਭਗਤ ਆਦਿ ਦੀ ਗੁਰਬਾਣੀ ਵਿੱਚ ਕੋਈ ਵੀ ਮਹਿਮਾ ਨਹੀਂ ਕੀਤੀ ਹੈ। ਹਾਲਾਂਕਿ ਕੁਕਰਮੀ ਸਮਝੇ ਜਾਂਦੇ, ਪਰ ਕਿਸੇ ਸਟੇਜ ਤੇ ਜਾ ਕੇ ਗੁਰੂ ਪਰਾਇਣ ਹੋ ਜਾਣ ਕਰਕੇ ਹੇਠ ਲਿਖੇ ਪੁਰਸ਼ਾਂ ਦੀ ਬਹੁਤ ਵਡਿਆਈ ਕੀਤੀ ਹੈ। ਗਣਕਾ, ਅਜਾਮਲ, ਬਟਵਾਰਾ, ਬਾਲਮੀਕ, ਬੱਧਕ ਆਦਿ ਦੀ ਬਹੁਤ ਵਡਿਆਈ ਗਾਈ ਹੈ ਬਾਣੀਕਾਰਾਂ ਨੇ। ਭਗਤੀ ਦੇ ਮਾਰਗ 'ਚ ਕਿੰਨਾ ਚਿਰ ਮਨ ਲਾਇਆ ਜਾਂਦਾ ਹੈ, ਇਹ ਇੰਨਾ ਮਹੱਤਵਪੂਰਨ ਨਹੀਂ ਹੈ, ਸਗੋਂ ਕਿੰਨੀ ਸ਼ਿੱਦਤ ਨਾਲ ਭਗਤੀ ਕੀਤੀ ਜਾਂਦੀ ਹੈ, ਇਹ ਜ਼ਿਆਦਾ ਲਾਹੇਵੰਦ ਹੈ। ਸ਼ਿੱਦਤ ਵਾਲਾ ਅੱਧਾ ਘੰਟਾ ਭਗਤੀ ਕਰਕੇ ਵੀ ਰਵਾਇਤੀ ਭਗਤੀ ਕਰਨ ਵਾਲੇ ਤੋਂ ਪੰਜ ਸੱਤ ਘੰਟੇ ਭਗਤੀ ਕਰਦਾ ਹੈ ਜੋ ਤੋਂ ਅੱਗੇ ਨਿਕਲ ਜਾਂਦਾ ਹੈ। ਸਾਡੀ ਆਤਮਾ ਉਪਨਿਸ਼ਦਾਂ ਮੁਤਾਬਕ ਨਿਸ਼ਕਿਰਿਆ ਹੈ। ਇਹ ਜੀਵਨ ਦੇ ਪੰਥ 'ਚ ਕਿਸੇ ਗੱਲ 'ਚ ਹਿੱਸਾ ਨਹੀਂ ਲੈਂਦੀ, ਪਰ ਇਹ ਕੈਟਾਲਿਸਟ ਦੀ ਤਰ੍ਹਾਂ ਕੰਮ ਕਰਦੀ ਹੈ। ਜਿਵੇਂ ਰਸਾਇਣਿਕ ਕਿਰਿਆਵਾਂ ਵਿੱਚ ਕਈ ਹੋਰ ਰਸਾਇਣ ਮਿਲਾਉਣ ਨਾਲ ਰਿਐਕਸ਼ਨ ਤੇਜ਼ ਹੋ ਜਾਂਦਾ ਹੈ, ਉਹੋ ਜਿਹਾ ਹੀ ਕੰਮ ਆਤਮਾ ਦਾ ਹੈ। ਪਰ ਗੁਰਮਤਿ ਵਿੱਚ ਆਤਮਾ ਨੂੰ ਆਪਣੀ ਮੈਲ ਸਾਫ਼ ਕਰਦੀ ਮੰਨਿਆ ਗਿਆ ਹੈ। ਇਹ ਨਾਮ ਰਸ ਪੀ ਕੇ ਪਰਮਾਤਮਾ 'ਚ ਮਿਲਦੀ ਹੈ, ਉਦੋਂ ਹੀ ਸਹਿਜ ਪੈਦਾ ਹੁੰਦਾ ਹੈ। ਇਹ ਅਧਿਆਤਮਵਾਦ ਦੀ ਸਿਖਰ ਹੈ।
ਭਗਤੀ ਤਾਂ ਮਨ ਨੇ ਕਰਨੀ ਹੈ, ਪਰ ਮਨ ਦੇ ਮਰੇ ਬਿਨਾਂ ਰੂਹਾਨੀਅਤ ਪੈਦਾ ਨਹੀਂ ਹੋ ਸਕਦੀ। ਪਰਮਾਤਮਾ ਆਤਮਾ ਕੌਂਸ਼ੀਅਸਨੈਸ ਨੇ ਬਣਾਉਣਾ ਹੈ, ਨਾ ਕਿ ਮਨ ਨੇ। ਮਨ ਨੇ ਤਾਂ ਗੁਰਬਾਣੀ ਦੀ ਓਟ ਲੈ ਕੇ ਆਪਣੇ ਨਿੱਜ ਘਰ ਹਿਰਦੇ ਵਿੱਚ ਵੜਨਾ ਹੈ। ਚੰਦ ਦੇ ਘਰ 'ਚ ਸੂਰਜ ਨੇ ਆ ਕੇ ਟਿਕਣਾ ਹੈ। ਇਹ ਜੋਗੀਆਂ ਦੀ ਭਾਸ਼ਾ ਹੈ। ਜੋਤਿਸ਼ ਵਾਲੇ ਵੀ ਮੰਨਦੇ ਹਨ ਕਿ ਜੇ ਸੂਰਜ ਦੇ ਘਰ ਵਿੱਚ ਚੰਦ ਆ ਜਾਏ ਤਾਂ ਦੁਨੀਆ ਵਿੱਚ ਅਨਰਥ ਹੋ ਜਾਂਦਾ ਹੈ, ਪਰ ਜੇ ਚੰਦ ਦੇ ਘਰ ਵਿੱਚ ਸੂਰਜ ਆ ਜਾਏ, ਭਾਵ ਠੰਡਕ ਦੇ ਘਰ 'ਚ ਤਪਸ਼ ਆ ਜਾਏ, ਤਾਂ ਲਾਹੇਵੰਦ ਹੁੰਦਾ ਹੈ। ਰੱਬ ਨੂੰ ਤੀਰਥਾਂ ਤੇ ਢੂੰਡਣਾ ਖਾਮ ਖਿਆਲੀ ਹੈ। ਰੱਬ ਤਾਂ ਹਰ ਜਗ੍ਹਾ ਵਿਆਪਕ ਹੈ। ਅੰਦਰ ਦੀ ਯਾਤਰਾ ਕਰਨੀ ਚਾਹੀਦੀ ਹੈ। ਕਮ ਸੇ ਕਮ ਰੱਬ ਤਾਂ ਅੰਦਰੋਂ ਹੀ ਪਾਇਆ ਜਾਣਾ ਹੈ। ਇਹ ਹਰਮੰਦਰ ਸਰੀਰ 'ਚ ਬ੍ਰਹਮ ਦਾ ਨਿਵਾਸ ਹੈ, ਬ੍ਰਹਮ ਕੁੰਡ ਹੈ। ਇਸ ਨੂੰ ਸ਼ਬਦ ਰਾਹੀਂ ਪ੍ਰਗਟ ਕਰਨਾ ਹੈ। ਬ੍ਰਹਮ ਵਾਕ ਹੈ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੈ। ਜਾਂ ਤੀਰਥ ਹਮਰਾ ਹਰ ਕੋ ਨਾਮ, ਜਾਂ ਵੇਦ ਪੁਰਾਨ ਸਭ ਦੇਖੇ ਜੋਏ, ਊਹਾਂ ਤਉ ਜਾਈਏ ਜੋ ਈਹਾਂ ਨਾ ਹੋਏ। ਇਹ ਵਾਕ ਰਾਮਾਨੰਦ ਭਗਤ ਜੀ ਦਾ ਹੈ। ਜਿੰਨਾ ਚਿਰ ਮਨ ਮੌਜੂਦ ਹੈ, ਰੱਬ ਨਹੀਂ ਪਾਇਆ ਜਾ ਸਕਦਾ। ਮਨ ਨੂੰ ਸ਼ਬਦ ਰਾਹੀਂ ਮਾਰਨਾ ਹੈ। ਪਾਪ, ਪੁੰਨ, ਉਸਤਤ, ਨਿੰਦਾ, ਮਾਨ, ਅਪਮਾਨ ਜਿੰਨਾ ਚਿਰ ਮਨ ਵਿੱਚ ਬੈਠੇ ਹਨ, ਓਨਾ ਚਿਰ ਰੂਹਾਨੀ ਜਾਂ ਨੂਰਾਨੀ ਨਹੀਂ ਬਣਿਆ ਜਾ ਸਕਦਾ। ਇਹ ਦਵੈਤ ਹਉਮੈ ਕਰਕੇ ਹੈ। ਪਾਪ ਤੇ ਪੁੰਨ ਦੋਵੇਂ ਹਉਮੈ ਚੋਂ ਪੈਦਾ ਹੁੰਦੇ ਹਨ। ਇੱਕੋ ਸਿੱਕੇ ਦੇ ਦੋ ਪਾਸੇ ਹਨ। ਪਾਪਾਂ ਲਈ ਲੋਹੇ ਦੇ ਤੇ ਪੁੰਨਾਂ ਲਈ ਸੋਨੇ ਦੇ ਸੰਗਲ ਹਨ। ਬੰਨਿਆ ਦੋਵੇਂ ਤਰ੍ਹਾਂ ਜਾਣਾ ਹੈ। ਇਹਨਾਂ ਦੋਹਾਂ ਨੂੰ ਮਾਰ ਕੇ ਹੀ ਤੁਰੀਆ ਪਦ ਬਣਨਾ ਹੈ। ਗੁਰਵਾਕ ਹੈ, ਕਾਇਆ ਅੰਦਰ ਪਾਪ ਪੁੰਨ ਦੋਏ ਭਾਈ, ਦੋਹੀਂ ਮਿਲ ਕੇ ਸ੍ਰਿਸ਼ਟ ਉਪਾਈ, ਦੋਵੇਂ ਮਾਰ ਜਾਏ ਇਕਤ ਕਰ ਆਵੈ, ਗੁਰਮਤਿ ਸਹਿਜ ਸਮਾਵਣਿਆ। ਅਸਲ 'ਚ ਦਾਨੇ ਕਹਿੰਦੇ ਹਨ ਕਿ ਦੁਨੀਆ 'ਚ ਡੇਢ ਪਾਪ ਹੈ ਤੇ ਡੇਢ ਪੁੰਨ ਹੈ। ਇੱਕ ਪਾਪ ਨਾਮ ਨਾ ਜਪਣਾ ਹੈ ਤੇ ਬਾਕੀ ਸਭ ਪਾਪ ਅੱਧੇ ਨੰਬਰ 'ਚ ਆਉਂਦੇ ਹਨ। ਨਾਮ ਜਪਣਾ ਇੱਕ ਪੁੰਨ ਹੈ ਤੇ ਬਾਕੀ ਸਭ ਪੁੰਨ ਅੱਧੇ ਨੰਬਰ ਦੇ ਹੱਕਦਾਰ ਹਨ। ਇਸ ਕਰਕੇ ਗੁਰਬਾਣੀ 'ਚ ਨਾਮ ਤੋਂ ਬਿਨਾਂ ਹੋਰ ਕੋਈ ਗੱਲ ਹੀ ਨਹੀਂ ਹੈ। ਨਾਮ ਤੇ ਮਾਨ ਹਰ ਸ਼ਬਦ ਵਿੱਚ ਚਮਕਦੇ ਹਨ। ਜੇ ਨਾਮ ਨੂੰ ਉਲਟਾ ਦਈਏ ਤਾਂ ਮਾਨ ਹਉਮੈ ਬਣ ਜਾਂਦਾ ਹੈ ਤੇ ਮਾਨ ਮਾਰਨਾ ਹੈ ਤੇ ਨਾਮ ਅੰਦਰ ਬਿਠਾਉਣਾ ਹੈ। ਰੂਹਾਨੀ ਜਾਂ ਨੂਰਾਨੀ ਬੰਦਾ ਜ਼ਰੂਰੀ ਨਹੀਂ ਕਿ ਧਾਰਮਿਕ ਹੋਵੇ, ਜੇ ਹੋਵੇ ਤਾਂ ਸੋਨੇ ਤੇ ਸੁਹਾਗਾ ਹੈ। ਤੁਰੀਆ ਅਵਸਥਾ 'ਚ ਧਾਰਮਿਕ ਮਰਿਆਦਾਵਾਂ ਢਲ ਕੇ, ਜ਼ਮੀਰ ਢਲ ਕੇ ਗੁਰੂ ਪਰਾਇਣ ਹੋ ਜਾਂਦੀਆਂ ਹਨ। ਸੰਸਾਰੀ ਜੀਵਨ ਤੋਂ ਬਿਲਕੁਲ ਉਲਟ ਰਸਤਾ ਹੈ ਰੂਹਾਨੀਅਤ ਦਾ।
ਧਾਰਮਿਕ ਬੰਦਾ ਕਰਮ ਧਰਮ ਨੂੰ ਹੀ ਸਭ ਕੁਝ ਸਮਝ ਲੈਂਦਾ ਹੈ, ਪਹਿਲੇ ਡੰਡੇ ਨੂੰ ਹੀ ਅਖੀਰਲਾ ਡੰਡਾ ਮੰਨ ਬੈਠਦਾ ਹੈ। ਇਹ ਚੌਥੇ ਸੁੰਨ ਦੀ ਅਵਸਥਾ ਕੇਵਲ ਗੁਰੂ ਬਖਸ਼ਿਸ਼ ਹੈ, ਮੈਂ ਤੋਂ ਤੂੰ ਹੋਣ ਦੀ ਹੈ, ਆਪਣੇ ਹੱਥ ਵਸ ਨਹੀਂ, ਦਸਤੂਰਾਂ ਤੋਂ ਵੀ ਉੱਪਰ ਹੁੰਦੀ ਹੈ। ਸਰਮਦ ਦਾ ਨੰਗਾ ਜਾਮਾ ਮਸਜਿਦ ਅੱਗੇ ਪਏ ਰਹਿਣਾ ਰਾਜੇ ਅਤੇ ਖਲਕਤ ਨੂੰ ਰੜਕਦਾ ਸੀ, ਕਿਉਂਕਿ ਦਸਤੂਰ ਦੇ ਉਲਟ ਸੀ, ਪਰ ਅਜਿਹੀ ਰੂਹਾਨੀਅਤ ਸੀ ਕਿ ਔਰੰਗਜ਼ੇਬ ਨੂੰ ਵੀ ਨੰਗਾ ਕਹਿ ਦਿੱਤਾ। ਗਰਦਨ ਕਲਮ ਕਰਵਾ ਲਈ, ਪਰ ਅਸੂਲ ਤੋਂ ਪਿੱਛੇ ਨਹੀਂ ਹਟਿਆ। ਸਰਮਦ ਦਾ ਸ਼ੇਅਰ ਹੈ, ਪੋਸ਼ਾਨਦ ਲਬਾਸ ਹਰ ਕੇਰਾ ਐਬੇ ਦੀਦ ਬੇਐਬਾ ਰਾਹ ਲਿਬਾਸੇ ਉਰ ਆਨੀ ਦਾਦ। ਕੱਪੜੇ ਐਬ ਢੱਕਣ ਲਈ ਹੁੰਦੇ ਹਨ, ਬੇਐਬਾਂ ਨੂੰ ਕੱਪੜਿਆਂ ਦੀ ਜ਼ਰੂਰਤ ਨਹੀਂ। ਇਹ ਤਾਂ ਅੱਲਾ ਦੀ ਦਾਦ ਹੈ ਕਿ ਮੈਂ ਨੰਗਾ ਹਾਂ, ਬੇਐਬ ਹਾਂ। ਔਰੰਗਜ਼ੇਬ, ਤੂੰ ਗੰਦਗੀ ਦੀ ਮੱਖੀ ਹੈ ਤੇ ਮੈਂ ਪਰਵਾਨਾ ਹਾਂ। ਐਸੀ ਅਵਸਥਾ ਵਿੱਚ ਪਰਮਾਤਮਾ ਬਿਨਾਂ ਨਹੀਂ ਬਣ ਸਕਦੀ। ਗੁਰਬਾਣੀ 'ਚ ਫਰਮਾਨ ਹੈ ਕਿ ਨਗਨ ਫਿਰੇ ਨਗਨ ਫਿਰਤ ਰੰਗ ਏਕ ਕੈ ਉਹ ਸੋਭਾ ਪਾਏ। ਸ਼ਰਤ ਨੰਗਾ ਜਾਂ ਢੱਕਿਆ ਨਹੀਂ ਹੈ, ਸ਼ਰਤ ਤਾਂ ਉਸ ਦੇ ਰੰਗ ਵਿੱਚ ਰੰਗੇ ਹੋਣ ਦੀ ਹੈ। ਖਾਣਾ ਪੀਣਾ ਪਹਿਨਣਾ ਸਭ ਬਾਅਦ 'ਚ ਹੈ, ਪਹਿਲਾਂ ਨਾਮ ਹੈ। ਅੰਤ 'ਚ ਕਰਾਮਾਤ ਦਾ ਕੁਝ ਜ਼ਿਕਰ ਕਰਨਾ ਯੋਗ ਹੋ ਗਿਆ ਹੋਵੇਗਾ, ਕਿਉਂਕਿ ਪਦਾਰਥ ਦਾ ਨਿਯਮ ਕਾਜ਼ ਐਂਡ ਇਫੈਕਟ ਰੂਹਾਨੀਅਤ ਤੇ ਲਾਗੂ ਨਹੀਂ ਹੁੰਦਾ। ਪ੍ਰਸਿੱਧ ਸਾਇੰਸਦਾਨ ਆਇਨਸਟਾਈਨ ਦੀ ਥਿਊਰੀ ਆਫ ਰਿਲੇਟਿਵਿਟੀ ਦਿੱਤੀ ਗਈ ਹੈ। ਉਸ ਮੁਤਾਬਕ ਦੁਨੀਆ ਦੀ ਹਰ ਸ਼ੈ ਸਪੇਸ ਅਤੇ ਟਾਈਮ ਵੀ, ਮੋਸ਼ਨ ਵੀ ਇੱਕ ਦੂਜੇ ਦੇ ਸਬੰਧ 'ਚ ਹਨ। ਸੂਰਜ ਤੋਂ ਆਉਣ ਵਾਲੀਆਂ ਕਿਰਨਾਂ ਜਦੋਂ ਕਿਸੇ ਵੱਡੇ ਗ੍ਰਹਿ ਪਾਸ ਦੀ ਲੰਘਦੀਆਂ ਹਨ ਤਾਂ ਗੁਰੂਤਾ ਸ਼ਕਤੀ ਕਰਕੇ ਰੈਪ ਐਂਡ ਟਵਿਸਟ ਹੋ ਜਾਂਦੀਆਂ ਹਨ, ਸ਼ਕਲ ਸੂਰਤ ਵਿਗੜ ਜਾਂਦੀ ਹੈ ਤੇ ਟੇਢ ਪਾ ਜਾਂਦੀਆਂ ਹਨ। ਇਹ ਗ੍ਰੈਵਿਟੇਸ਼ਨਲ ਲੈਂਜ਼ਿੰਗ ਕਰਕੇ ਹੁੰਦਾ ਹੈ। ਰੂਹਾਨੀਅਤ ਇਵੇਂ ਨਹੀਂ ਹੁੰਦਾ। ਰੱਬ ਅਤੇ ਉਸ ਦੇ ਤੁਰੀਆ ਗੁਣ ਨਾਨ ਰਿਲੇਟਿਵ ਹਨ। ਆਤਮਾ ਤਾਂ ਕੁਝ ਹੱਦ ਤੀਕ ਨਾਨ ਰਿਲੇਟਿਵ ਹੈ। ਗੁਰੂ ਭੇਟਾ, ਵਿਵੇਕ, ਨਾਮ, ਨਿਰਮਲ ਭਾਉ, ਇਹ ਸਭ ਨਾਨ ਰਿਲੇਟਿਵ ਹਨ। ਇਹ ਕਿਸੇ ਹੋਰ ਨਾਲ ਸੰਬੰਧਿਤ ਨਹੀਂ ਹਨ। ਇਹ ਸੁਪਰੀਮ ਹਨ, ਪਰਫੈਕਟ ਹਨ। ਪਦਾਰਥ ਨਾਨ ਰਿਲੇਟਿਵ ਨਹੀਂ ਹੈ। ਸੋ ਊਰਜਾ ਆਇਨਸਟਾਈਨ ਮੁਤਾਬਕ ਪਦਾਰਥ ਨੂੰ ਬਦਲ ਕੇ ਉਸ ਚੋਂ ਊਰਜਾ ਪੈਦਾ ਕਰ ਸਕਦੀ ਹੈ। ਰੱਬ ਇੱਕ ਸੁਪਰੀਮ ਸਬਜੈਕਟ ਹੈ, ਡਾਇਨਾਮਿਜ਼ਮ ਹੈ, ਉਹ ਕਿਉਂ ਨਹੀਂ ਕਰ ਸਕਦਾ? ਬਾਬਾ ਨਾਮਦੇਵ ਜੀ ਫਰਮਾ ਰਹੇ ਹਨ ਕਿ ਪ੍ਰਹਿਲਾਦ ਭਗਤ ਲਈ ਰੱਬ ਨੇ ਮਾਇਆ ਪਦਾਰਥ ਦੇ ਤੱਤਾਂ ਦੇ ਗੁਣਾਂ ਦਾ ਸੁਭਾਅ ਬਦਲ ਦਿੱਤਾ ਸੀ। ਪਾਣੀ ਡੋਬ ਨਹੀਂ ਸਕਿਆ, ਅਗਨੀ ਜਾਲ ਨਹੀਂ ਸਕੀ। ਵਾਕ ਹੈ, ਗਿਰ ਤਰ ਜਲ ਜਵਾਲਾ ਪੈ ਰਾਖਿਓ ਰਾਜਾ ਰਾਮ ਮਾਇਆ ਫੇਰੀ।
ਮਾਇਆ ਦਾ ਸੁਭਾਅ ਫੇਰ ਦਿੱਤਾ, ਬਦਲ ਦਿੱਤਾ। ਕਬੀਰ ਜੀ ਲਈ ਜਾਨਵਰ ਦਾ ਸੁਭਾਅ ਬਦਲ ਦਿੱਤਾ। ਲਿਖਦੇ ਹਨ ਕਿ ਤਿੰਨ ਵਾਰ ਕਾਜੀ ਨੇ ਮਹਾਵਤ ਨੂੰ ਤਾੜਨਾ ਕਰਕੇ ਮੇਰੇ ਉੱਤੇ ਹਾਥੀ ਚੜ੍ਹਾਉਣ ਲਈ ਕਿਹਾ, ਪਰ ਹਾਥੀ ਨਮਸਕਾਰ ਕਰਕੇ ਪਿੱਛੇ ਹਟਦਾ ਰਿਹਾ। ਕੁੰਚਰ ਪੋਟ ਲੈ ਲੈ ਨਮਸਕਾਰੇ, ਬੂਝੀ ਨਹੀਂ ਕਾਜੀ ਅੰਧਿਆਰੇ। ਕੁਝ ਜਾਨਵਰ ਜਿਵੇਂ ਗਾਂ, ਮੋਰ, ਹੰਸ, ਹਾਥੀ ਆਦਿ ਜਾਗੇ ਹੁੰਦੇ ਹਨ। ਸਾਰੇ ਤਾਂ ਮਨੁੱਖ ਵੀ ਨਹੀਂ ਜਾਗੇ ਹੁੰਦੇ। ਇਹ ਪਰਮਾਤਮਈ ਵਰਤਾਰਾ ਹੈ ਜੋ ਹਾਥੀ ਅੰਕਸ ਦੇ ਬਾਵਜੂਦ ਵੀ ਰੱਬ ਦੇ ਭਗਤ ਨਾਲ ਕਰ ਰਿਹਾ ਹੈ। ਮਹਾਤਮਾ ਬੁੱਧ ਨੇ ਸਵੈ ਜੀਵਨੀ ਵਿੱਚ ਲਿਖਿਆ ਹੈ ਕਿ ਮੈਂ ਪਹਿਲੇ ਪੂਰਬਲੇ ਜਨਮ ਵਿੱਚ ਗਿਆ ਦੇ ਜੰਗਲਾਂ ਦਾ ਹਾਥੀ ਸੀ। ਰਸਾਇਣਿਕ ਕਿਰਿਆਵਾਂ ਵਿੱਚ ਤੱਤਾਂ, ਐਲੀਮੈਂਟਸ ਦਾ ਭਾਰ, ਮਾਸ ਓਨਾ ਹੀ ਰਹਿੰਦਾ ਹੈ, ਪਰ ਇਹ ਐਟਮੀ ਨਿਊਕਲੀਅਰ ਕਿਰਿਆਵਾਂ ਵਿੱਚ ਨਹੀਂ ਹੁੰਦਾ। ਇੱਕ ਮਿਲੀਗ੍ਰਾਮ ਪਦਾਰਥ ਤੋਂ ਕਰੋੜਾਂ ਟਨ ਬਿਜਲੀ ਪੈਦਾ ਕੀਤੀ ਜਾਂਦੀ ਹੈ। ਇਹ ਫਿਕਸ਼ਨ ਅਤੇ ਫਿਊਜ਼ਨ ਦੋਵੇਂ ਕਿਸਮ ਦੇ ਰਿਐਕਸ਼ਨ 'ਚ ਹੁੰਦਾ ਹੈ। ਐਟਮੀ ਕਿਰਿਆਵਾਂ ਵਿੱਚ ਇੱਕ ਤੱਤ ਤੋਂ ਦੂਜੇ ਤੱਤ ਵੀ ਪੈਦਾ ਕੀਤੇ ਜਾਂਦੇ ਹਨ, ਜਿਵੇਂ ਐਲੂਮੀਨੀਅਮ ਤੋਂ ਬਿਸਮਥ ਜਾਂ ਜ਼ਿੰਕ ਪੈਦਾ ਕਰਨਾ ਆਦਿ। ਪਦਾਰਥ ਦੇ ਨਿਯਮ ਹੋਰ ਹਨ ਤੇ ਐਟਮੀ ਤੇ ਰੂਹਾਨੀ ਕਿਰਿਆਵਾਂ ਦੇ ਨਿਯਮ ਬਿਲਕੁਲ ਹੋਰ ਅਤੇ ਉਲਟ ਹਨ। ਨਮਰੂਦ ਦੇ ਹੁਕਮ 'ਚ ਪੈਗੰਬਰ ਇਬਰਾਹਿਮ ਅੰਗਾਰਾਂ ਤੇ ਨੰਗੇ ਪੈਰੀਂ ਚੱਲੇ। ਨਾਮਦੇਵ ਦੀ ਖਾਤਰ ਮਰੀ ਹੋਈ ਗਾਂ ਜਵਾਈ ਰੱਬ ਨੇ। ਇਹ ਉਸ ਦੀ ਆਪਣੀ ਮਰਜ਼ੀ ਹੈ, ਕੋਈ ਇਸ ਤੇ ਕਿੰਤੂ ਪਰੰਤੂ ਨਹੀਂ ਕਰ ਸਕਦਾ। ਕਈ ਨੂਰਾਨੀ ਹਸਤੀਆਂ ਨੂੰ ਸਰੀਰਕ ਤੌਰ ਤੇ ਇਸ ਜਹਾਨ ਤੋਂ ਜਾਣਾ ਪਿਆ, ਪਰ ਇਸ ਤੋਂ ਉਸ ਦੇ ਭਾਣੇ ਦਾ ਪਤਾ ਚੱਲਦਾ ਹੈ। ਕੀ ਕਰਨਾ ਹੈ ਤੇ ਕੀ ਨਹੀਂ ਕਰਨਾ, ਇਹ ਸਾਡੇ ਸੰਸਾਰਕ ਦਿਮਾਗ ਬੁੱਧੀ ਮੰਡਲ ਦੀ ਕੈਦ 'ਚ ਨਹੀਂ ਹੈ। ਇਹ ਇਲਮ ਸਾਰੇ ਨਹੀਂ ਜਾਣ ਸਕਦੇ, ਉਸ ਦੇ ਭਗਤ ਹੀ ਜਾਣ ਸਕਦੇ ਹਨ। ਜੇ ਪ੍ਰਹਿਲਾਦ ਭਗਤ ਲਈ ਥੰਬ ਚੋਂ ਨਰਸਿੰਘ ਅਵਤਾਰ ਪ੍ਰਗਟ ਹੋ ਕੇ ਹਰਨਾਖਸ਼ ਨੂੰ ਉਧੇੜਿਆ ਤਾਂ ਵੀ ਉਸ ਦੀ ਲੀਲਾ, ਜੇ ਸਤਿਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਲਈ ਤਾਂ ਵੀ ਉਸ ਦੀ ਲੀਲਾ। ਇਹ ਬੰਦੇ ਦੇ ਜਾਣਨ ਯੋਗ ਗੱਲ ਨਹੀਂ ਹੈ। ਹਾਂ, ਭਾਈ ਗੁਰਦਾਸ ਜੀ ਫਰਮਾਉਂਦੇ ਹਨ ਕਿ ਕੀਮਤੀ ਗੁਣਾਂ ਵਾਲਾ ਚੰਦਨ ਡੁੱਬਦਾ ਹੈ ਤੇ ਬਾਕੀ ਲੱਕੜੀਆਂ ਤੈਰਦੀਆਂ ਹਨ। ਜੇ ਕੋਈ ਉਹੋ ਜਿਹਾ ਹੋਵੇ ਤਾਂ ਜਾਣੇ, ਅਲਪੱਗ ਜੀਵ ਸਰਬੱਗ ਨੂੰ ਕੀ ਅਤੇ ਕਿਵੇਂ ਜਾਣਨ। ਬਾਲ ਗੁਰੂ ਹਰਗੋਬਿੰਦ ਸਾਹਿਬ ਨੂੰ ਮਾਰਨ ਲਈ ਛੇ ਯਤਨ ਪ੍ਰਿਥੀ ਚੰਦ ਵੱਲੋਂ ਕੀਤੇ ਗਏ। ਹਰ ਵਾਰੀ ਵਾਹਿਗੁਰੂ ਨੇ ਉਸ ਦੀ ਰੱਖਿਆ ਕੀਤੀ। ਉਹ ਸ਼ਕਤੀ ਓਮਨੀਸੈਂਟ ਹੈ, ਜਾਣੀ ਜਾਣ ਹੈ। ਬਾਲ ਕ੍ਰਿਸ਼ਨ ਜੀ ਨੇ ਖਤਰਨਾਕ ਕਾਲੀ ਨਾਗ ਜੋ ਜਮਨਾ ਦੇ ਛੰਭ 'ਚ ਰਹਿੰਦਾ ਸੀ ਨੂੰ ਹੱਥ 'ਚ ਫੜ ਕੇ ਮਸਲ ਦਿੱਤਾ। ਪੂਤਨਾ ਜੋ ਥਣਾਂ ਨੂੰ ਜ਼ਹਿਰ ਲਾ ਕੇ ਬਾਲ ਕਨ੍ਹਈਆ ਨੂੰ ਚੰਘਾਉਣ ਭੇਜੀ ਗਈ ਸੀ, ਕ੍ਰਿਸ਼ਨ ਜੀ ਨੇ ਯੋਗ ਮਾਇਆ ਦੇ ਜ਼ਰੀਏ ਉਸ ਨੂੰ ਵੀ ਵੱਧ ਕਰਕੇ ਮੁਕਤੀ ਦਿਲਾਈ। ਮਨਸੂਰ ਨੇ ਅਨਹਲ ਹੱਕ ਦਾ ਨਾਅਰਾ ਲਾਇਆ, ਮਤਲਬ ਮਤਲਬ ਸੀ ਮੈਂ ਖੁਦਾ ਹਾਂ।
ਲੋਕਾਂ ਤੇ ਰਾਜੇ ਨੇ ਸੂਲੀ ਚਾੜ੍ਹ ਦਿੱਤਾ। ਜੋ ਕੋਈ ਤ੍ਰੈ ਗੁਣੀ ਬੰਦਾ ਆਪਣੇ ਆਪ ਨੂੰ ਰੱਬ ਕਹੇ ਤਾਂ ਪਾਗਲ ਹੀ ਕਿਹਾ ਜਾਵੇਗਾ, ਪਰ ਜੇ ਰੂਹਾਨੀ ਬੰਦਾ ਰੱਬ ਨੂੰ ਪਾ ਕੇ ਦਾਅਵਾ ਕਰੇ ਕਿ ਮੈਂ ਹੀ ਉਹ ਹਾਂ ਜਾਂ ਉਹ ਹੀ ਮੈਂ ਹਾਂ, ਲੋਕਾਂ ਨੂੰ ਤਾਂ ਫਿਰ ਵੀ ਚੰਗਾ ਨਹੀਂ ਲੱਗੇਗਾ, ਪਰ ਦਰਬਾਰ ਵਿੱਚ ਉਸ ਦੀ ਮਹਿਮਾ ਹੋਵੇਗੀ। ਬ੍ਰਿਹਦਾਰਣਯਕਾ ਉਪਨਿਸ਼ਦ ਕਹਿੰਦਾ ਹੈ ਕਿ ਅਹੰ ਬ੍ਰਹਮ ਆਸਮ, ਮੈਂ ਹੀ ਖੁਦਾ ਹਾਂ, ਬ੍ਰਹਮ ਹਾਂ। ਜੇ ਕਬੀਰ ਜੀ ਕਹਿ ਰਹੇ ਹਨ ਕਿ ਰੱਬ ਦੇ ਸਿੰਘਾਸਨ ਤੇ ਚੜ੍ਹ ਗਿਆ ਹਾਂ, ਹੁਣ ਪਛਾਣ ਲਵੋ ਕਿ ਮੈਂ ਕਬੀਰ ਹਾਂ ਕਿ ਰੱਬ, ਇਹ ਗਲਤ ਨਹੀਂ ਹੈ। ਗੁਰੂ ਪਾਤਸ਼ਾਹ ਜੀ ਫਰਮਾਉਂਦੇ ਹਨ ਕਿ ਜਿਨ ਹਰ ਜਪਿਆ ਸੇ ਹਰ ਹੋਏ, ਹਰ ਮਿਲਿਆ ਕੇਲ ਕਲਾਲੀ। ਅਖੀਰ 'ਚ ਵਿਵੇਕਾਨੰਦ ਸਵਾਮੀ ਦੇ ਇਹ ਬੋਲ ਕਿ ਰੱਬ ਤਾਂ ਤੁਸੀਂ ਹੋ ਹੀ, ਪਰ ਅੱਖਾਂ ਅਤੇ ਮਨ ਪਛਾਣਦੇ ਨਹੀਂ। ਵੇਦ, ਗ੍ਰੰਥ, ਗੁਰਬਾਣੀ ਤੁਹਾਨੂੰ ਮਨ ਦੀ ਅੱਖ ਦੇ ਕੇ ਪਰਦਾ ਉਠਾ ਦੇਗੀ ਤੇ ਤੁਹਾਨੂੰ ਸਮਝ ਆ ਜਾਵੇਗੀ ਕਿ ਮੈਂ ਹੀ ਬ੍ਰਹਮ ਹਾਂ। Thou art that I or thou art I. ਪਰਦਾ ਰੱਬ ਤੇ ਨਹੀਂ, ਉਹ ਤਾਂ ਹਰ ਵਕਤ ਹਾਜ਼ਰ ਹੈ, ਪਰ ਪਰਦਾ ਸਾਡੇ ਮਨ ਅਤੇ ਅੱਖਾਂ 'ਚ ਹੈ। ਮਾਤਾ ਤ੍ਰਿਪਤਾ ਤੇ ਮਹਿਤਾ ਕਾਲੂ ਜੀ ਨੂੰ ਰੱਬ ਦੇ ਘਰ ਵਿੱਚ ਹੀ ਦਰਸ਼ਨ ਦੇ ਦਿੱਤੇ, ਪਰ ਪਛਾਣਨ ਵਾਲੀਆਂ ਅੱਖਾਂ ਨਹੀਂ ਦਿੱਤੀਆਂ, ਹਾਲਾਂਕਿ ਭੈਣ ਨਾਨਕੀ ਜੀ ਨੂੰ ਦੇ ਦਿੱਤੀਆਂ। ਪੂਰੀ ਰੂਹਾਨੀਅਤ ਹੀ ਨੂਰਾਨੀਅਤ ਕਹਾਉਂਦੀ ਹੈ। ਨੂਰਾਨੀਅਤ ਦੀ ਪਹਿਲੀ ਮੰਜ਼ਿਲ ਰੂਹਾਨੀਅਤ ਹੈ। ਰੂਹਾਨੀਅਤ ਸਤੋਗੁਣ ਤੇ ਨੂਰਾਨੀਅਤ ਦੀ ਵਿਚਕਾਰਲੀ ਕੜੀ ਹੈ। ਇਹਨਾਂ ਤਿੰਨਾਂ 'ਚ ਕੁਝ ਗੁਣ ਸਾਂਝੇ ਹਨ, ਪਰ ਸਤੋਗੁਣ ਅਤੇ ਰੂਹਾਨੀਅਤ ਪੂਰੀ ਤਰ੍ਹਾਂ ਖੁਦ ਮੁਖਤਿਆਰ ਨਹੀਂ, ਸੁਪਰੀਮ ਨਹੀਂ ਹਨ। ਨੂਰਾਨੀਅਤ ਕੇਵਲ ਇੱਕ ਬ੍ਰਹਮ ਤੇ ਖੜੀ ਹੈ। ਇਹ ਮੋਨੋਸਟਿਕ ਹੈ, ਇਸ ਵਿੱਚ ਕੋਈ ਦੂਜਾ ਭਾਵ, ਡੁਐਲਿਟੀ ਨਹੀਂ ਹੈ। ਇਹਨਾਂ ਅਵਸਥਾਵਾਂ ਨੂੰ ਪਹੁੰਚਣ ਲਈ ਗੁਰੂ ਦੀ ਨਵਾਜ਼ਿਸ਼ ਦੀ ਸਖਤ ਲੋੜ ਹੈ, ਖਾਸ ਕਰਕੇ ਨੂਰਾਨੀ ਹੋਣ ਲਈ। ਸਤੋਗੁਣ ਤਾਂ ਸਿੱਖਿਆ ਵੀ ਜਾ ਸਕਦਾ ਹੈ, ਇਹ ਅਖਲਾਕੀ ਹੁੰਦਾ ਹੈ। ਦੁਨਿਆਵੀ ਧਰਮ ਗੁਰੂ ਵੀ ਅਖਲਾਕ ਸਿਖਾ ਸਕਦਾ ਹੈ, ਪਰ ਉੱਪਰਲੇ ਦੋਵੇਂ ਗੁਣ ਕੇਵਲ ਕਿਰਪਾ ਤੇ ਮੁਨੱਸਰ ਹਨ। ਇਹਨਾਂ ਗੁਣਾਂ ਨੂੰ ਪਾਉਣ ਲਈ ਆਈ ਕਿਊ ਅਤੇ ਈ ਕਿਊ ਹੋਣਾ ਵੀ ਇੱਕ ਵਾਧੂ ਗੁਣ ਹੈ। ਇੱਕ ਅਨਪੜ੍ਹ ਬੰਦਾ ਵੀ ਜੇ ਆਈ ਕਿਊ ਤੇਜ਼ ਹੋਵੇ ਤਾਂ ਛੇਤੀ ਗੱਲ ਬੁੱਝ ਲੈਂਦਾ ਹੈ। ਆਈ ਕਿਊ ਵੀ ਪਰਮਾਤਮਾ ਵੱਲੋਂ ਵਰੋਸਾਇਆ ਇੱਕ ਗੁਣ ਹੈ। ਜ਼ਿਆਦਾ ਪੜ੍ਹਾਈ ਸਹਾਇਕ ਤਾਂ ਹੋ ਸਕਦੀ ਹੈ, ਪਰ ਜ਼ਰੂਰੀ ਨਹੀਂ ਹੈ। ਜ਼ਰੂਰੀ ਤਾਂ ਸਾਡੇ ਮਨ ਅਤੇ ਬੁੱਧੀ ਦਾ ਆਪਾ ਤਿਆਗ, ਸਰੈਂਡਰ ਹੈ। ਇਹ ਤਿਆਗ ਅਤੇ ਆਈ ਕਿਊ ਪਲੱਸ ਈ ਕਿਊ ਮਿਲ ਕੇ ਇਹ ਅਵਸਥਾ ਜਲਦੀ ਬਣਾ ਦਿੰਦੇ ਹਨ। ਤੀਖਣ ਇੰਟੈਲੀਜੈਂਸ ਅਤੇ ਇਮੋਸ਼ਨਲ ਕੋਸ਼ੈਂਟ ਕਿਸੇ ਕਿਸੇ ਗੁਰੂ ਦੁਆਰਾ ਬਖਸ਼ੇ ਬੰਦੇ 'ਚ ਹੁੰਦੇ ਹਨ। ਭਗਤੀ ਸਬਜੈਕਟਿਵ ਹੈ, ਇਹ ਟਰਾਂਸਡੈਂਟਲ ਹੈ, ਇਹ ਕਿਸੇ ਆਬਜੈਕਟ ਰਾਹੀਂ ਪ੍ਰਾਪਤ ਹੋਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ।
ਸਾਡੇ ਇੰਦਰੇ ਅਤੇ ਮਨ ਲਿਬੜੇ ਹੋਏ ਹਨ। ਆਤਮਾ ਨੇ ਦਿਵ ਬਣ ਕੇ ਹੀ ਸਾਰੇ ਸਰੀਰ ਨੂੰ ਦਿਵ ਬਣਾਉਣਾ ਹੈ। ਜਦੋਂ ਗੁਰੂ ਆਪਣੇ ਭੱਥੇ ਚੋਂ ਇੱਕ ਸ਼ਬਦ ਰੂਪੀ ਤੀਰ ਦਾਗ ਦਿੰਦਾ ਹੈ ਤਾਂ ਮਨ ਅਤੇ ਬੁੱਧੀ ਲੰਗੜਾਉਣ ਲੱਗਦੀਆਂ ਹਨ ਤੇ ਆਪਣਾ ਹਉਮੈ ਵਾਲਾ ਸੁਭਾਅ ਬਦਲ ਕੇ ਨਿਮਰਤਾ 'ਚ ਆ ਜਾਂਦੀਆਂ ਹਨ। ਫਿਰ ਨਿਸ਼ਾਨਾ ਪਰਿਪੂਰਨ ਬ੍ਰਹਮ ਤੇ ਲੱਗਦਾ ਹੈ। ਸੋ ਸਾਡੀ ਅਰਦਾਸ ਹਰ ਵਕਤ ਇਹੀ ਹੋਣੀ ਚਾਹੀਦੀ ਹੈ ਕਿ ਹੇ ਗੁਰੂ ਜੀ, ਮੈਨੂੰ ਛੋਟਾ ਕਰ ਦਿਓ, ਮੈਨੂੰ ਮਸਕੀਨ ਗਰੀਬ ਬਣਾ ਕੇ ਮੇਰੀ ਹਉਮੈ ਤੋੜ ਕੇ ਨਿਮਾਣਾ ਬਣਾ ਦੇ। ਇਹ ਗੱਲ ਹੋਰ ਹੈ ਕਿ ਨੀਵਾਂ ਹੋ ਕੇ ਜਗਤ ਤੋਂ ਵੀ ਉੱਚਾ ਹੋ ਜਾਂਦਾ ਹੈ। ਗੁਰਵਾਕ ਹੈ, ਜੇ ਕੋ ਆਪਣੀ ਸੋਭਾ ਲੋਰੈ, ਸਾਧ ਸੰਗ ਇਹ ਹਉਮੈ ਛੋਰੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।